ਅੱਜ ਆਪਾਂ ਗੱਲ ਕਰਾਂਗੇ ਭਾਰਤ ਪਾਕਿਸਤਾਨ ਦੇ ਹਾਲੀਆ ਤਣਾਅ ਬਾਰੇ ਤੇ ਖਾਸ ਕਰਕੇ ਅਮਰੀਕਾ ਦੀ ਭੂਮਿਕਾ ਬਾਰੇ।
ਹਾਂਜੀ, ਗੱਲ ਸ਼ੁਰੂ ਹੋਈ ਜਦੋਂ ਅਮਰੀਕੀ ਰਾਸ਼ਟਰਪਤੀ ਟਰੰਪ ਨੇ 10 ਮਈ ਨੂੰ ਸ਼ਾਮ 5:30 ਵਜੇ ਭਾਰਤੀ ਸਮੇਂ ਮੁਤਾਬਿਕ ਅਚਾਨਕ ਜੰਗਬੰਦੀ ਦਾ ਐਲਾਨ ਕਰਤਾ।
ਹਾਂ, ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਇਹ ਐਲਾਨ ਭਾਰਤ ਜਾਂ ਪਾਕਿਸਤਾਨ ਸਰਕਾਰਾਂ ਤੋਂ ਵੀ ਪਹਿਲਾਂ ਆ ਗਿਆ। ਇੱਕਦਮ ਹਲਚਲ ਮਚ ਗਈ।
ਬਿਲਕੁਲ, ਤੇ ਫਿਰ ਭਾਰਤੀ ਸੂਤਰਾਂ ਮੁਤਾਬਿਕ, ਜਿਵੇਂ ਵਿਕਰਮ ਮਿਸਰੀ ਦਾ ਜ਼ਿਕਰ ਆਇਆ, ਕੁਝ ਘੰਟਿਆਂ 'ਚ ਹੀ ਪਾਕਿਸਤਾਨ ਨੇ ਉਲੰਘਣਾ ਵੀ ਕਰਤੀ।
ਅੱਛਾ।
ਹਾਂਜੀ, ਭਾਰਤ ਤਾਂ ਕਹਿ ਰਿਹਾ ਕਿ ਇਹ ਸਮਝੌਤਾ ਮਤਲਬ DGMO ਪੱਧਰ ਤੇ ਗੱਲਬਾਤ ਨਾਲ ਹੋਇਆ ਸੀ, ਫੌਜੀ ਕਮਾਂਡਰਾਂ ਵਿਚਾਲੇ।
ਯਾਨੀ ਅਮਰੀਕੀ ਦਖਲ ਨਹੀਂ ਸੀ ਉਹਨਾਂ ਮੁਤਾਬਿਕ।
ਉਹਨਾਂ ਦੇ ਕਹਿਣ ਮੁਤਾਬਿਕ ਤਾਂ ਨਹੀਂ, ਪਰ ਦੂਜੇ ਪਾਸੇ ਪਾਕਿਸਤਾਨ ਨੇ ਅਮਰੀਕਾ ਦਾ ਸ਼ੁਕਰੀਆ ਕੀਤਾ।
ਇੱਥੇ ਹੀ ਫਿਰ ਆਪਣਾ ਅੱਜ ਦਾ ਮੁੱਖ ਸਵਾਲ ਬਣਦਾ ਹੈ, ਆਖਿਰ ਅਮਰੀਕਾ ਨੂੰ ਕੀ ਲੋੜ ਪੈਂਦੀ ਹੈ ਵਾਰ-ਵਾਰ ਭਾਰਤ ਪਾਕਿਸਤਾਨ ਦੇ ਮਸਲਿਆਂ ਵਿੱਚ ਦਖਲ ਦੇਣ ਦੀ?
ਦੇਖੋ ਜੀ, ਇਸ ਦੇ ਕਈ ਕਾਰਨ ਨੇ। ਇੱਕ ਤਾਂ ਜਿਵੇਂ ਸਮੀਰ ਪਾਟਿਲ ਕਹਿੰਦੇ ਨੇ, ਸਭ ਤੋਂ ਵੱਡਾ ਡਰ ਹੈ ਦੋ ਪਰਮਾਣੂ ਤਾਕਤਾਂ ਨੂੰ ਲੜਨ ਤੋਂ ਰੋਕਣਾ।
ਹਾਂ, ਖਾਸ ਕਰਕੇ ਅੱਜਕੱਲ ਜਦੋਂ ਦੁਨੀਆ 'ਚ ਪਹਿਲਾਂ ਹੀ
ਬਿਲਕੁਲ, ਰੂਸ ਯੂਕਰੇਨ ਚੱਲ ਰਿਹਾ ਹੈ, ਇਜ਼ਰਾਈਲ ਗਾਜ਼ਾ ਹੈ, ਇੱਕ ਹੋਰ ਵੱਡਾ ਟਕਰਾਅ, ਉਹ ਵੀ ਪਰਮਾਣੂ, ਕੋਈ ਨਹੀਂ ਚਾਹੁੰਦਾ।
ਤੇ ਪਾਕਿਸਤਾਨ ਦਾ ਪਿਛਲਾ ਰਿਕਾਰਡ ਵੀ ਤਾਂ ਹੈ ਧਮਕੀਆਂ ਦੇਣ ਦਾ, ਜਿਵੇਂ ਤਨਵੀ ਕੁਲਕਰਨੀ ਨੇ ਕਿਹਾ।
ਹਾਂ, ਇਹ ਵੀ ਇੱਕ ਵੱਡਾ ਫੈਕਟਰ ਹੈ। ਅਮਰੀਕਾ ਇਸ ਨੂੰ ਬਹੁਤ ਗੰਭੀਰਤਾ ਨਾਲ ਲੈਂਦਾ ਹੈ। ਫਿਰ ਅਮਰੀਕਾ ਦੀ ਕੋਸ਼ਿਸ਼ ਹੈ ਦੱਖਣੀ ਏਸ਼ੀਆ ਵਿੱਚ ਇੱਕ ਭਰੋਸੇਯੋਗ ਵਿਚੋਲੇ ਵਜੋਂ ਆਪਣੀ ਪਛਾਣ ਬਣਾਈ ਰੱਖਣ ਦੀ।
ਆਪਣਾ ਪ੍ਰਭਾਵ ਕਾਇਮ ਰੱਖਣ ਲਈ।
ਹਾਂਜੀ, ਤੇ ਨਾਲ ਹੀ ਭਾਰਤ ਤੇ ਪਾਕਿਸਤਾਨ ਦੋਵਾਂ ਨਾਲ ਆਪਣੇ ਰਣਨੀਤਿਕ ਸਬੰਧਾਂ 'ਚ ਇੱਕ ਸੰਤੁਲਨ ਵੀ ਬਣਾ ਕੇ ਰੱਖਣਾ ਚਾਹੁੰਦਾ ਹੈ। ਇਹ ਇੱਕ, ਕੀ ਕਹਿੰਦੇ ਨੇ, ਡੈਲੀਕੇਟ ਬੈਲੈਂਸਿੰਗ ਐਕਟ ਹੈ।
ਤੇ ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ, ਇਤਿਹਾਸ ਵਿੱਚ ਵੀ ਅਮਰੀਕਾ ਨੇ ਕਈ ਵਾਰ ਦਖਲ ਦਿੱਤਾ। 1999 ਕਾਰਗਿਲ ਯਾਦ ਹੈ?
ਬਿਲਕੁਲ। ਅਨਿਕੇਤ ਭਾਵਥੰਕਰ ਨੇ ਇਸ ਬਾਰੇ ਲਿਖਿਆ ਹੈ, ਉਦੋਂ ਰਾਸ਼ਟਰਪਤੀ ਕਲਿੰਟਨ ਦੀ ਵਿਚੋਲਗੀ ਬਹੁਤ ਅਹਿਮ ਸੀ, ਉਸੇ ਕਰਕੇ ਪਾਕਿਸਤਾਨੀ ਫੌਜ ਪਿੱਛੇ ਹਟੀ।
ਉਹ ਸਫਲ ਰਹੀ ਸੀ।
ਤੇ 2008 ਮੁੰਬਈ ਹਮਲੇ, 26/11।
ਹਾਂ, ਉਹ ਵੀ ਇੱਕ ਬਹੁਤ ਨਾਜ਼ੁਕ ਸਮਾਂ ਸੀ। ਉਦੋਂ ਦੀ ਵਿਦੇਸ਼ ਮੰਤਰੀ ਕੋਂਡੋਲੀਜ਼ਾ ਰਾਈਸ ਫੌਰਨ ਇੱਥੇ ਆਈ ਸੀ। ਦਿੱਲੀ ਤੇ ਇਸਲਾਮਾਬਾਦ ਦੋਵੇਂ ਪਾਸੇ ਗਈ ਸੀ।
ਹਾਂਜੀ।
ਤੇ ਭਾਵਥੰਕਰ ਦਾ ਮੰਨਣਾ ਹੈ ਕਿ ਪਰਦੇ ਪਿੱਛੇ ਉਸ ਦੌਰੇ ਨਾਲ ਮਤਲਬ ਜੰਗ ਟਲ ਗਈ। FBI ਨੇ ਜਾਂਚ 'ਚ ਵੀ ਮਦਦ ਕੀਤੀ ਸੀ, ਉਹ ਡੇਵਿਡ ਹੈਡਲੀ ਵਾਲਾ ਕੇਸ।
ਹਾਂ, ਯਾਦ ਆਇਆ।
ਪਰ ਹਮੇਸ਼ਾ ਤਾਂ ਕਾਮਯਾਬੀ ਨਹੀਂ ਮਿਲਦੀ, ਠੀਕ? 1971 ਦੀ ਜੰਗ ਵੇਲੇ ਅਮਰੀਕਾ ਪਾਕਿਸਤਾਨ ਦੇ ਹੱਕ 'ਚ ਸੀ, ਪਰ
ਪਰ ਉਸ ਦਾ ਦਖਲ ਕੰਮ ਨਹੀਂ ਆਇਆ ਸੀ, ਸਹੀ ਕਿਹਾ ਹੈ। ਪਰ ਦੇਖੋ, ਇੱਕ ਵੱਡਾ ਮੋੜ ਆਇਆ 1998 ਵਿੱਚ।
ਜਦੋਂ ਦੋਵੇਂ ਦੇਸ਼ ਪਰਮਾਣੂ ਤਾਕਤਾਂ ਬਣੇ।
ਹਾਂਜੀ, ਉਸ ਤੋਂ ਬਾਅਦ ਅੰਤਰਰਾਸ਼ਟਰੀ ਦਬਾਅ ਤੇ ਖਾਸ ਕਰਕੇ ਅਮਰੀਕੀ ਦਿਲਚਸਪੀ ਤੇ ਦਖਲ ਬਹੁਤ ਜ਼ਿਆਦਾ ਵੱਧ ਗਿਆ। ਹੁਣ ਪਰਮਾਣੂ ਜੰਗ ਦਾ ਡਰ ਹਮੇਸ਼ਾ ਮਤਲਬ ਮੇਜ਼ ਤੇ ਰਹਿੰਦਾ ਹੈ।
ਆਪਾਂ ਜੇ ਥੋੜਾ ਪਿੱਛੇ ਜਾਈਏ, ਸ਼ੀਤ ਯੁੱਧ ਵੇਲੇ ਤਾਂ ਸਮੀਕਰਨ ਬਿਲਕੁਲ ਵੱਖਰੇ ਸੀ। ਅਮਰੀਕਾ ਪਾਕਿਸਤਾਨ ਇੱਕ ਪਾਸੇ, ਭਾਰਤ ਸੋਵੀਅਤ ਯੂਨੀਅਨ ਦੂਜੇ ਪਾਸੇ।
ਹਾਂ, ਬਿਲਕੁਲ।
ਪਰ ਫਿਰ 9/11 ਹੋਇਆ ਤੇ ਸਭ ਕੁਝ ਬਦਲ ਗਿਆ।
ਇੱਕਦਮ ਪਾਕਿਸਤਾਨ ਅੱਤਵਾਦ ਵਿਰੁੱਧ ਜੰਗ ਵਿੱਚ ਅਮਰੀਕਾ ਦਾ ਮੁੱਖ ਸਹਿਯੋਗੀ ਬਣ ਗਿਆ।
ਹਾਂ, ਸ਼ੁਰੂ ਵਿੱਚ।
ਪਰ ਜਦੋਂ ਉਸਾਮਾ ਬਿਨ ਲਾਦਿਨ ਪਾਕਿਸਤਾਨ ਚੋਂ ਮਿਲਿਆ, ਐਬਟਾਬਾਦ ਤੋਂ, ਫਿਰ ਰਿਸ਼ਤਿਆਂ ਵਿੱਚ ਕਹਿ ਲਓ ਬਹੁਤ ਵੱਡੀ ਤਰੇੜ ਆ ਗਈ, ਭਰੋਸਾ ਟੁੱਟ ਗਿਆ। ਤੇ ਉਸੇ ਸਮੇਂ ਦੌਰਾਨ ਭਾਰਤ ਤੇ ਅਮਰੀਕਾ ਦੇ ਰਿਸ਼ਤੇ ਨੇੜੇ ਆਉਂਦੇ ਗਏ।
ਬਿਲਕੁਲ, ਖਾਸ ਕਰਕੇ 2008 ਵਾਲਾ ਜਿਹੜਾ ਇਤਿਹਾਸਿਕ ਪਰਮਾਣੂ ਸਮਝੌਤਾ ਸੀ, ਉਸ ਤੋਂ ਬਾਅਦ ਤਾਂ ਸੁਰੱਖਿਆ, ਰੱਖਿਆ, ਵਪਾਰ, ਹਰ ਪਾਸੇ ਸਹਿਯੋਗ ਬਹੁਤ ਵਧੀਆ ਹੈ।
ਤੇ ਅੱਜ ਦੀ ਸਥਿਤੀ ਕੀ ਹੈ?
ਦੇਖੋ, ਅੱਜ ਭਾਰਤ ਅਮਰੀਕਾ ਲਈ ਏਸ਼ੀਆ ਵਿੱਚ ਇੱਕ ਬਹੁਤ ਮਹੱਤਵਪੂਰਨ ਰਣਨੀਤਿਕ ਭਾਈਵਾਲ ਹੈ, ਖਾਸ ਕਰਕੇ ਜਦੋਂ ਚੀਨ ਦੇ ਵੱਧਦੇ ਪ੍ਰਭਾਵ ਨੂੰ ਦੇਖਦੇ ਹਾਂ।
ਚੀਨ ਵਾਲਾ ਐਂਗਲ ਬਹੁਤ ਅਹਿਮ ਹੈ।
ਹਾਂਜੀ, ਪਰ ਨਾਲ ਹੀ ਅਮਰੀਕਾ ਇਹ ਵੀ ਕੋਸ਼ਿਸ਼ ਕਰ ਰਿਹਾ ਹੈ ਕਿ ਪਾਕਿਸਤਾਨ ਪੂਰੀ ਤਰ੍ਹਾਂ ਚੀਨ ਦੇ ਖੇਮੇ ਵਿੱਚ ਨਾ ਚਲਾ ਜਾਵੇ। ਇਸ ਲਈ ਉਹ ਪਾਕਿਸਤਾਨ ਨਾਲ ਵੀ ਰਾਬਤਾ ਬਣਾਈ ਰੱਖਣਾ ਚਾਹੁੰਦਾ ਹੈ।
ਤਾਂ ਇਹ ਇੱਕ ਤਰ੍ਹਾਂ ਦਾ ਸੰਤੁਲਨ ਬਣਾਉਣ ਦੀ ਕੋਸ਼ਿਸ਼ ਹੈ।
ਬਿਲਕੁਲ, ਇੱਕ ਬਹੁਤ ਹੀ ਨਾਜ਼ੁਕ ਸੰਤੁਲਨ। ਤੇ ਸ਼ਾਇਦ ਜਿਹੜੀ ਹਾਲੀਆ ਜੰਗਬੰਦੀ ਦੀ ਕੋਸ਼ਿਸ਼ ਸੀ, ਉਹ ਵੀ ਇਸੇ ਵੱਡੀ ਰਣਨੀਤੀ ਦਾ ਹਿੱਸਾ ਹੋਵੇ। ਦੋਵਾਂ ਪਾਸੇ ਆਪਣਾ ਅਸਰ ਰੱਖਣ ਦੀ ਕੋਸ਼ਿਸ਼।
ਤਾਂ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਅਮਰੀਕਾ ਦਾ ਭਾਰਤ ਪਾਕਿਸਤਾਨ ਮਾਮਲਿਆਂ 'ਚ ਦਖਲ ਦੇਣਾ ਸਿਰਫ ਪਰਮਾਣੂ ਜੰਗ ਦਾ ਡਰ ਨਹੀਂ ਹੈ।
ਨਹੀਂ, ਸਿਰਫ ਉਹ ਨਹੀਂ। ਇਸ ਵਿੱਚ ਅਮਰੀਕਾ ਦੇ ਆਪਣੇ ਰਣਨੀਤਿਕ ਹਿੱਤ ਨੇ, ਖੇਤਰੀ ਸਥਿਰਤਾ ਬਣਾਈ ਰੱਖਣ ਦੀ ਲੋੜ ਹੈ ਤੇ ਜਿਹੜੇ ਭੂ ਰਾਜਨੀਤਿਕ ਸਮੀਕਰਨ ਬਦਲ ਰਹੇ ਨੇ, ਉਹਨਾਂ ਨੂੰ ਸੰਭਾਲਣਾ ਵੀ ਹੈ।
ਇਹ ਕਾਫੀ ਗੁੰਝਲਦਾਰ ਮਾਮਲਾ ਹੈ।
ਹਾਂਜੀ, ਬਹੁਤ ਜ਼ਿਆਦਾ। ਤੇ ਜਾਂਦੇ ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਹਾਂ, ਦੱਸੋ।
ਜਿਵੇਂ ਜਿਵੇਂ ਭਾਰਤ ਤੇ ਅਮਰੀਕਾ ਹੋਰ ਨੇੜੇ ਆ ਰਹੇ ਨੇ ਤੇ ਦੂਜੇ ਪਾਸੇ ਚੀਨ ਦਾ ਪ੍ਰਭਾਵ ਵੱਧ ਰਿਹਾ ਹੈ, ਕੀ ਭਵਿੱਖ ਵਿੱਚ ਜੇ ਕੋਈ ਹੋਰ ਸੰਕਟ ਆਉਂਦਾ ਹੈ ਦੱਖਣੀ ਏਸ਼ੀਆ ਵਿੱਚ, ਤਾਂ ਅਮਰੀਕੀ ਵਿਚੋਲਗੀ ਦਾ ਰੂਪ ਕੀ ਹੋਵੇਗਾ?
ਕੀ ਉਹਨਾਂ ਦਾ ਝੁਕਾਅ ਬਦਲੇਗਾ ਜਾਂ ਸੰਤੁਲਨ ਹੋਰ ਮੁਸ਼ਕਿਲ ਹੋ ਜਾਵੇਗਾ?
ਹਾਂ, ਇਸ ਤੇ ਸੋਚਣ ਦੀ ਲੋੜ ਹੈ ਕਿ ਅਮਰੀਕਾ ਦਾ ਰਵੱਈਆ ਬਦਲੇਗਾ, ਇਹ ਦੇਖਣਾ ਹੋਵੇਗਾ।